ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਤੇ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾਅ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ। ਤੁਸੀਂ ਹੁਣ ਹਲਕੇ ਦੇ ਉਹਨਾਂ ਦੇ। ਹੁਣ ਦੂਜੀ ਗੱਲ ਤੇ ਆ ਗਈ ਹੈ। ਇੱਥੇ ਇੱਕ ਝਾੜੂ ਵਾਲਿਆਂ ਦਾ, ਮੈਂ ਨਾਂ ਕੀ ਲੈਣਾ ਉਹਦਾ, ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈਂ? ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ ਹੈ? ਮੈਨੂੰ ਗਨੀਮ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਆਹੀ ਕਹਿੰਦਾ, ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ, ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ, ਥੋੜਾ ਚੈੱਕ ਕਰ ਲਿਆ ਕਰੋ। ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦੇਣਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ, ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੜਨ ਦਿੰਦਾ ਅਕਾਲੀ ਦਲ 'ਚ। ਮੈਂ ਤਾਂ ਇੱਕੋ ਹੀ ਗਨੀਮ ਜੀ ਨੂੰ ਗੱਲ ਕਰਿਆ ਸੀ, ਬੈਠਾ ਹੁਣੀ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਬੀਰ ਸਿਆਂ, ਸਾਲ ਬਾਅਦ ਆਹੀ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈਂ, ਆਹੀ ਤੈਨੂੰ ਘਰੋਂ ਚੱਕ ਕੇ ਲਿਆਉਣਗੇ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ ਆਹੀ ਜਿਪਸੀ ਵਾਲਿਆਂ ਦੇ, ਆਹੀ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ ਡੀਐਸਪੀ ਹੈਗਾ, ਬਾਹਰ ਹੀ ਖੜਾ ਸੀ ਮੇਰੇ, ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ। ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਅੱਤ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹੁੰਦਾ ਆ, ਤਰਨਤਾਰਨ ਵਾਲੀ ਐਸਐਸਪੀ ਕਿੱਥੇ ਹੈ? ਪੰਗੇ ਲੈਂਦੀ ਸੀ ਅਕਾਲੀ ਦਲ ਨਾਲ, ਹੈਂ, ਸਸਪੈਂਡ ਹੋਈ ਬੈਠੀ ਹੈ।